ਨਿਤਨੇਮ ਕੀਰਤਨ ਸੇਵਾ ਕਰਦਿਆਂ, ਛੇ ਪੜਨ ਸਤ ਜਾਪ ਕਰਦਿਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ ਕਰੋ। ਅਗਾਂਹ ਤੋਂ ਬਾਣੀ ਦੀ ਸੁੱਧ ਬਖਸ਼ੇ ਸੇਵਾ ਕਰਾ, ਉਸ ਬਾਣੀ ਦਾ ਭਾਵ ਆਪਣੇ ਸੇਵਕਾਂ ਸੰਗਤਾਂ ਨੂੰ ਬਖਸ਼ੋ, ਲੱਗਾ ਮਾਤਰਾ ਦੇ ਗਿਆਨ ਬਖਸ਼ੋ, ਕੀਰਤਨ ਦੀ ਦਾਤ ਬਖਸ਼ੋ ਮਹਾਰਾਜ। ਸੇਵਾ ਨਾਲ ਜੋੜੋ, ਦੇਸ਼ ਵਿਦੇਸ਼ ਸੇਵਾ ਕਰਾਓ। ਸਾਡੇ ਸੰਗਤਾਂ ਦੇ ਦਾਸਾਂ ਦੇ ਔਗਣਾਂ ਨੂੰ ਬਖਸ਼ ਲਓ ਮਹਾਰਾਜ, ਮਾਰਗ ਦਿਖਾਓ, ਆਪਣੀ ਖੁਸ਼ੀਆਂ ਬਖਸ਼ੋ। ਦੇਸ਼ ਵਿਸ਼ੇ ਆਪਣੀ ਸੇਵਾ ਦੀ ਕੀਰਤਨ ਦੀ ਦਾਤ ਬਖਸ਼ੋ ਮਹਾਰਾਜ, ਕਾਮਯਾਬ ਕਰੋ। ਸੇਵਾ ਨਾਲ ਜੋੜੋ, ਨਿਮਰਤਾ ਦੀ ਦਾਤ, ਨਗਰੀ ਕਰੇ ਸੁਖ ਸ਼ਾਂਤੀ, ਗੁਰਮੁਖ ਵਾਲਾ ਜੀਵਨ ਗੁਰਮਤਿ ਦੀ ਦਾਤ ਬਖਸ਼ਣਾ, ਸੰਗਤ ਨੂੰ ਦੇਰੋਗਤਾ, ਕਾਰੋਬਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ ਮਹਾਰਾਜ। ਆਪਣੀ ਸੇਵਾ ਆਪ ਕਰਾਉਣੇ ਮਹਾਰਾਜ, ਗ੍ਰਹਿ ਕਲੇਸ਼ ਦੁੱਖ ਦੂਰ ਕਰਨਾ, ਗਰੀਬੀ ਚਿੰਤਾ ਦੁੱਖ ਦੂਰ ਕਰਕੇ ਮਹਾਰਾਜ ਆਪਣੇ ਚਰਨਾਂ ਦੀ ਖੁਸ਼ੀਆਂ ਬਖਸ਼ਣਾ, ਬੱਚਿਆਂ ਦਾ ਪੜ੍ਹਾਈ ਦੇ ਵਿੱਚ ਮਨ ਜੋੜ ਕੇ ਮਾਤਾ ਪਿਤਾ ਦਾ ਆਗਿਆਕਾਰ ਬਣਾਉਣਾ ਪਾਤਸ਼ਾਹ। ਆਪ ਦੇ ਬਚਨ ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ, ਨਾਨਕ ਦਾਸ ਤਾ ਕੇ ਬਲਿਹਾਰੇ, ਜਿਨ ਪੂਰਨ ਸਤਿਗੁਰ ਜੀ ਅੱਜ ਦੀ ਸੇਵਾ ਹਫ਼ਤੇਵਾਰੀ ਦੀ ਸਤਿਗੁਰ ਦੀ ਸੇਵਾ ਕਰਦੇ ਹੋਏ ਅੱਜ ਦੀ ਸਾਪਤਾਹਿਕ ਦੀਵਾਨ ਦੀ ਸੇਵਾ ਗੁਰੂ ਘਰ ਦੇ ਸਰਦਾਰ ਭਾਈ ਬਬਲੂ ਸਿੰਘ ਸਮੂਹ ਪਰਿਵਾਰ ਕਰਵਾ ਰਹੇ ਨੇ ਪਾਤਸ਼ਾਹ।
ਕੀ ਇੱਛ ਪੁਜਾਈ, ਪੈਜ ਰਖਾਈ।
ਮਿਹਰ ਕਰਨਾ, ਬਬਲੂ ਸਿੰਘ ਦੀ ਪਰਿਵਾਰ ਦੀ ਅਰਦਾਸ ਪ੍ਰਵਾਨ ਕਰੋ। ਬੱਚੇ ਦੀਪੂ ਸਿੰਘ ਦੇ ਵੀ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ। ਹਰਦੀਪ ਕੌਰ ਤੇ ਕਿਰਪਾ ਕਰਨਾ ਪਾਤਸ਼ਾਹ, ਨਾਲ ਬੱਚਿਆਂ ਦੀ ਲਾਜ ਰੱਖਣਾ, ਕਮਾਈ 'ਚ ਬਰਕਤ, ਘਰ ਵਿੱਚ ਖੁਸ਼ੀਆਂ, ਬੱਚਿਆਂ ਦੇ ਕਾਰਜ ਆਪ ਜੀ ਨੇ ਸਵਾਰਨੇ ਮਹਾਰਾਜ, ਬੱਚਿਆਂ ਦੇ ਜੀਵਨ ਵੀ ਖੁਸ਼ੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਆਪ ਦੇ ਹਜ਼ੂਰ ਚ ਮਹਾਰਾਜ ਖੁਸ਼ੀਆਂ ਲੈਂਦੇ ਹੋਏ ਪਰਿਵਾਰ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ, ਚੋਲਾਂ ਦਾ ਪ੍ਰਸ਼ਾਦ ਅਤੇ ਹੋਰ ਪ੍ਰਸ਼ਾਦ ਹਾਜ਼ਰ ਕੀਤੇ ਨੇ। ਆਪ ਜੀ ਨੂੰ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ, ਜੋ ਛਕੇ ਤੇਰਾ ਪਵਿੱਤਰ ਨਾਮ।
ਸਤਿਨਾਮ ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ।
ਸਤਨਾਮ। ਮਿਹਰ ਕਰਨਾ, ਸਾਰੀ ਸੇਵਾ ਸੰਗਤ ਦਰ ਪ੍ਰਵਾਨ ਕਰੋ ਪਾਤਸ਼ਾਹ। ਆਪ ਜੀ ਮਿਹਰ ਪ੍ਰਿਆ ਕਰ ਆਪਣੀ ਸੇਵਾ ਆਪ ਕਰਾਉਣਾ, ਕਾਰੋਬਾਰਾਂ ਨੂੰ ਚੜ੍ਹਦੀ ਕਲਾ ਦੇ ਰੋਗਤਾ, ਘਰ ਵਿੱਚ ਖੁਸ਼ੀਆਂ ਬਖਸ਼ੋ, ਸਾਰਿਆਂ ਦੇ ਸਿਰ ਤੇ ਮਿਹਰ ਪ੍ਰਿਆ ਰੱਖਣਾ ਮਹਾਰਾਜ, ਨਗਰੀ ਵਿੱਚ ਖੁਸ਼ੀਆਂ ਬਖਸ਼ਣਾ, ਕਿਰਤ ਕਮਾਈ ਚ ਬਰਕਤ, ਬੱਚਿਆਂ ਨੂੰ ਕਾਮਯਾਬ ਕਰਨਾ ਮਹਾਰਾਜ ਜੀਓ। ਆਪ ਦੇ ਬਚਨ ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ, ਕਵਨ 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 ਗੁਣ ਕਹੀਏ, ਅੰਤ ਨਹੀਂ ਕਿਛ ਪਾਰੇ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਮੁਕਤ ਮੋਹਿ ਤਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਦਰ ਕਰਦੇ ਸੇਵਕ ਗੁਰੂ ਪਰਿਵਾਰ ਮਹਾਰਾਜ ਜੀਓ, ਆਪ ਜੀ ਦਾ ਓਟ ਆਸਰਾ ਲੈ ਕੇ ਲੈਂਦੇ ਹੋਏ ਮਹਾਰਾਜ ਆਪਣੇ ਬੱਚੇ ਸਤਿਗੁਰ ਜੀ ਕਾਕਾ ਅਮਨਦੀਪ ਸਿੰਘ ਤੇ ਸ਼ਾਇਨ ਕੌਰ, ਜੋ ਆਪ ਜੀ ਨੇ ਕਿਰਪਾ ਕੀਤੀ ਮਹਾਰਾਜ, ਬੱਚਿਆਂ ਦੇ ਕਾਰਜ ਰਾਸ ਕੀਤੇ ਸਨ। ਹੁਣ ਉਹਨਾਂ ਦਾ ਗ੍ਰਸਤੀ ਜੀਵਨ ਆਪ ਜੀ ਨੇ ਬਖਸ਼ਿਸ਼ ਕਰਾ ਦਿੱਤਾ ਹੈ ਪਾਤਸ਼ਾਹ। ਉਹਨਾਂ ਦੇ ਗ੍ਰਸਤੀ ਜੀਵਨ ਵਿੱਚ ਖੁਸ਼ੀਆਂ ਬਖਸ਼ਣਾ, ਆਪਸ ਵਿੱਚ ਪਿਆਰ ਪ੍ਰੇਮ, ਵੱਡਿਆਂ ਦਾ ਆਗਿਆਕਾਰ, ਗੁਰੂ ਚਰਨਾਂ ਦਾ ਸੇਵਾਦਾਰ ਬਣਾਉਣਾ ਬੱਚਿਆਂ ਨੂੰ, ਸ਼ਾਇਨ ਕੌਰ ਤੇ ਅਮਨਦੀਪ ਸਿੰਘ ਨੂੰ ਮਹਾਰਾਜ। ਗਰੀਬ ਨਿਵਾਜੋ ਅੱਗੇ ਕਿਰਪਾ ਕਰਨਾ, ਉਹਨਾਂ ਬੱਚਿਆਂ ਨੂੰ ਭੁਜੰਗਿਆਂ ਦੀ ਦਾਤ ਬਖਸ਼ੋ, ਝੋਲਿਆਂ ਵਿੱਚ ਆਪ ਜੀ ਨੇ ਖੁਸ਼ੀਆਂ ਬਖਸ਼ਣਾ। ਆਪ ਜੀ ਦੀ ਖੁਸ਼ੀਆਂ ਲੈਂਦੇ ਹੋਏ ਪਰਿਵਾਰ ਵੱਲੋਂ ਮਿੱਠਾ ਪ੍ਰਸ਼ਾਦ ਹਾਜ਼ਰ ਕੀਤਾ, ਆਪ ਜੀ ਨੂੰ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਵੀ ਸੰਗਤ ਵਿੱਚ ਵਰਤੇ, ਜੋ ਛਕੇ ਤੇਰਾ ਪਵਿੱਤਰ ਨਾਮ। ਸਤਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਬੇਅੰਤ ਮਾਇਆ ਅਰਦਾਸ ਹੋਈ।
ਪਰਿਵਾਰ ਵੱਲੋਂ, ਸੰਗਤ ਵੱਲੋਂ ਖਜ਼ਾਨੇ ਸਾਲਾਂ ਦੇ ਭਰਪੂਰ ਕਰਨਾ, ਕਿਰਤ ਕਮਾਈ ਚ ਬਰਕਤਾਂ ਪਾਉਣਿਆ ਮਹਾਰਾਜ। ਦਰਾਈਆਂ ਸੰਗਤਾਂ ਨੂੰ ਪਾਵਨ ਪਵਿੱਤਰ ਹੁਕਮ ਬਖਸ਼ੋ, ਹੁਕਮ ਤੇ ਚੱਲਣ ਦੀ ਸਿਮਰਤਾ ਸੋਝੀ ਬਖਸ਼ੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ, ਚਿੱਤ ਆਵੇ ਗੁਰੂ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਆਗਿਆ ਭਈ ਅਕਾਲ ਕੀ।
ਵਾਹਿਗੁਰੂ ਜੀ ਕੀ ਫਤਿਹ। ਤਬੇ ਚਲਾਇਓ ਪੰਥ,
ਸਤਿ ਸ੍ਰੀ ਅਕਾਲ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਸੋ ਮਿਲ ਗੋਚੈ, ਕਿਆ ਕਰੇਗਾ ਖਾਲਸਾ, ਪਾਰੋ ਸਭ ਮਿਲੇਂਗੇ, ਪਾਰੋ ਸਭ ਮਿਲੇਂਗੇ।
ਗੁਰੂ ਮਾਨਿਓ ਗ੍ਰੰਥ, ਪ੍ਰਗਟ ਗੁਰਾਂ ਕੀ ਦੇਹ, ਖੋਜ ਸ਼ਬਦ ਮੇਲੇ, ਆਖੀ ਰਹੇ ਨ ਕੋਏ, ਸ਼ਰਨ ਜੋ ਹੋਏ, ਬਚੇ ਸ਼ਰਨ ਜੋ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ ਅੱਗੇ ਨੂੰ ਤਾਰੇ ਉਹ ਪਸ਼ਤ ਗੱਲ ਨਾ ਬੋਲਾ ਨੂੰ ਗੱਲ ਹੈ।
ਦੇਖਣਾ ਦੇਖਣਾ। ਸ਼ਾਂਤੀ ਦਾ ਦਾਨ ਬਖਸ਼ੋ ਭਾਈ।
ਦਇਆ ਕਰਣੰ ਦੁਖ ਹਰਣੰ ਗੁਚਰਨ ਨਾਮ ਕੀਰਤਨੇ ਦਿਆਲ ਪੁਰਖ ਭਗਵਾਨੇ ਨਾਨਕ ਲਿਪਤ ਨ ਮਾਇਆ। ਭਾਏ ਬਲੰਦੀ ਬੁਝ ਗਈ ਰਖੰਦਰੋ ਪ੍ਰਭਾਵ, ਜਿਨ ਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ।